ਯੂਥ ਅਕਾਲੀ ਦਲ ਦੇ ਕੌਮੀ ਪ੍ਰਧਾਨ ਸਰਬਜੀਤ ਸਿੰਘ ਝਿੰਜਰ ਵੱਲੋਂ ਪਠਾਨਕੋਟ ਦੇ ਜਸਪ੍ਰੀਤ ਸਿੰਘ ਰਾਣਾ ਨੂੰ ਚੌਥੀ ਵਾਰ ਪਠਾਨਕੋਟ ਦੇਹਾਤੀ ਦਾ ਜ਼ਿਲ੍ਹਾ ਪ੍ਰਧਾਨ ਬਣਾਇਆ ਗਿਆ। ਪਠਾਨਕੋਟ ਸ਼ਹਿਰ ਦੇ ਸੀਨੀਅਰ ਅਕਾਲੀ ਆਗੂਆਂ ਵੱਲੋਂ ਵਿਸ਼ੇਸ਼ ਕਰਕੇ ਸਨਮਾਨ ਗੁਰਦੁਆਰਾ ਸਿੰਘ ਸਭਾ ਮਾਡਲ ਟਾਊਨ ਦੇ ਪ੍ਰਧਾਨ ਮਨਪ੍ਰੀਤ ਸਿੰਘ ਸਾਹਨੀ ਦੀ ਅਗਵਾਈ ਹੇਠ ਕੀਤਾ ਗਿਆ, ਜਿਸ ਦੇ ਚਲਦਿਆਂ ਯੂਥ ਅਕਾਲੀ ਦਲ ਨੇ ਚੌਥੀ ਵਾਰ ਬਣੇ ਦੇਹਾਤੀ ਜ਼ਿਲ੍ਹਾ ਪ੍ਰਧਾਨ ਜਸਪ੍ਰੀਤ ਸਿੰਘ ਰਾਣਾ ਨੂੰ ਸਰੋਪਾ ਪਾ ਕੇ, ਕਿਰਪਾਨ ਭੇਂਟ ਕਰਕੇ ਸਨਮਾਨਿਤ ਕੀਤਾ ਅਤੇ ਮੌਜੂਦ ਆਗੂਆਂ ਨੇ ਕਿਹਾ ਕਿ ਜਸਪ੍ਰੀਤ ਸਿੰਘ ਰਾਣਾ ਜੁਝਾਰੂ ਅਤੇ ਕਾਬਲ ਨੌਜਵਾਨ ਹਨ, ਜਿਨ੍ਹਾਂ ਨੇ ਘੱਟ ਸਮੇਂ ਵਿੱਚ ਆਪਣੀ ਖਾਸ ਪਹਿਚਾਣ ਬਣਾਈ ਹੈ, ਜਿਸ ਦੇ ਚਲਦਿਆਂ ਪਾਰਟੀ ਵੱਲੋਂ ਉਹਨਾਂ ਨੂੰ ਚੌਥੀ ਵਾਰ ਇਸ ਅਹੁਦੇ ਨਾਲ ਨਿਵਾਜਿਆ ਗਿਆ ਹੈ। ਉਹਨਾਂ ਨੂੰ ਉਮੀਦ ਹੈ ਕਿ ਉਹ ਅੱਗੇ ਤੋਂ ਵੀ ਵੱਧ ਚੜ੍ਹ ਕੇ ਕੰਮ ਕਰਨਗੇ, ਨੌਜਵਾਨਾਂ ਨੂੰ ਆਪਣੇ ਨਾਲ ਲੈ ਕੇ ਚੱਲਣਗੇ ਤੇ ਪਾਰਟੀ ਨੂੰ ਹੋਰ ਬੁਲੰਦੀਆਂ ਤੱਕ ਛੂਹਣ ਲਈ ਉਹ ਆਪਣਾ ਸਹਿਯੋਗ ਦੇਣਗੇ। ਇਸ ਮੌਕੇ ਤੇ ਜਸਪਾਲ ਸਿੰਘ ਪਾਲੀ, ਤਲਵਿੰਦਰ ਸਿੰਘ ਐਡਵੋਕੇਟ, ਕੁਲਦੀਪ ਸਿੰਘ ਗੁੰਨਾ, ਫੈਡਰੇਸ਼ਨ ਆਗੂ ਗੁਰਮਿੰਦਰ ਸਿੰਘ ਚਾਵਲਾ, ਪ੍ਰਿੰਸੀਪਲ ਮੱਸਾ ਸਿੰਘ ਸਮੇਤ ਸੀਨੀਅਰ ਅਕਾਲੀ ਆਗੂ ਵੀ ਸ਼ਾਮਲ ਰਹੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਠਾਨਕੋਟ ਦੇ ਸਮੁੱਚੇ ਅਕਾਲੀ ਦਲ ਵਾਸਤੇ ਜਿੱਥੇ ਖੁਸ਼ੀ ਦੀ ਗੱਲ ਹੈ ਔਰ ਮੇਰੇ ਨਿੱਜੀ ਤੌਰ ਦੇ ਉੱਤੇ ਬਹੁਤ ਮੇਰੇ ਲਈ ਅੱਜ ਖੁਸ਼ੀ ਦਾ ਦਿਨ ਹੈ ਕਿ ਮੇਰਾ ਛੋਟਾ ਵੀਰ, ਮੇਰੇ ਬੱਚਿਆਂ ਵਰਗਾ, ਹਮੇਸ਼ਾ ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਹਰ ਦੁੱਖ ਸੁੱਖ 'ਚ ਖੜ੍ਹਾ ਹੋਣ ਵਾਲਾ ਜਸਪ੍ਰੀਤ ਸਿੰਘ ਰਾਣਾ, ਜਿਹਨੂੰ ਅੱਜ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਵੱਲੋਂ, ਸਰਦਾਰ ਬਿਕਰਮ ਸਿੰਘ ਜੀ ਮਜੀਠੀਆ ਸਾਹਿਬ ਵੱਲੋਂ ਔਰ ਯੂਥ ਦੇ ਪ੍ਰਧਾਨ ਝਿੰਜਰ ਜੀ ਵੱਲੋਂ ਚੌਥੀ ਵਾਰੀ ਇਸ ਜ਼ਿਲ੍ਹੇ ਦੀ ਜਿਹੜੀ ਹੈ ਦਿਹਾਤੀ ਦੀ ਯੂਥ ਅਕਾਲੀ ਦਲ ਦੀ ਕਮਾਂਡ ਦਿੱਤੀ ਗਈ ਹੈ। ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ ਹੁੰਦੀ ਵੈਸੇ। ਪਿਛਲੇ ਮੇਰੇ ਖਿਆਲ ਤਕਰੀਬਨ 7 ਸਾਲ ਤੋਂ ਇਹ ਸੇਵਾ ਜਿਹੜੀ ਹੈ ਇਹ ਨਿਭਾ ਰਿਹਾ। ਔਰ ਮੈਂ ਇਹ ਗੱਲ ਕਹਿਣ 'ਚ ਗੁਰੇਜ਼ ਨਹੀਂ ਕਰਾਂਗਾ ਕਿ ਅੱਜ ਅਕਾਲੀ ਦਲ ਦੀ ਜਿੰਨੀ ਟੌਪ ਦੀ ਲੀਡਰਸ਼ਿਪ ਹੈ, ਬਾਈ ਨੇਮ ਇਹਨੂੰ ਜਿਹੜਾ ਉਹ ਅੱਜ ਜਾਣਦੀ ਹੈ। ਉਹ ਇਸ ਕਰਕੇ ਕਿ ਇਹਦੀ ਮਿਹਨਤ ਦੇ ਸਦਕਾ ਇਹ ਪਿਛਲੇ 7 ਸਾਲ ਤੋਂ, ਮੇਰਾ ਖਿਆਲ ਇਹਨੂੰ ਮੈਂ ਟੈਲੀਫੋਨ ਕਰਦਾ, ਕਿੱਥੇ ਆ? ਮੈਂ ਚੰਡੀਗੜ੍ਹ ਹਾਂ, ਮੈਂ ਅੰਮ੍ਰਿਤਸਰ ਹਾਂ, ਮੈਂ ਜਲੰਧਰ ਹਾਂ। ਮਤਲਬ ਪਾਰਟੀ ਦੇ ਕੰਮ ਵਾਸਤੇ ਇਹਨੇ ਦਿਨ ਰਾਤ ਜਿਹੜੀ ਉਹ ਮਿਹਨਤ ਕੀਤੀ ਹੈ। ਅੱਜ ਉਹਦਾ ਸਿਲਾ ਜਿਹੜਾ ਇਹਨੂੰ ਅੱਜ ਚੌਥੀ ਵਾਰੀ ਪ੍ਰਧਾਨਗੀ ਦੇ ਤੌਰ ਤੇ ਦਿੱਤਾ ਹੈ। ਔਰ ਮੈਂ ਆਸ ਕਰਦਾ ਹਾਂ ਕਿ ਜਿਸ ਤਰ੍ਹਾਂ ਇਹਨੇ ਅੱਗੇ ਵੀ ਪਾਰਟੀ ਦੀ, ਕੌਮ ਦੀ ਸੇਵਾ ਕਰ ਰਿਹਾ ਹੈ, ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਇਸੇ ਤਰ੍ਹਾਂ ਹੀ ਜਿਹੜਾ ਆਪਣਾ ਨਾਂ ਜਿਹੜਾ ਹੋਰ ਬੁਲੰਦੀਆਂ ਤੇ ਲੈ ਕੇ ਜਾਏਗਾ। ਇੱਕ ਵਾਰੀ ਫੇਰ ਮੈਂ ਪਾਰਟੀ ਲੀਡਰਸ਼ਿਪ ਦਾ ਧੰਨਵਾਦ ਕਰਦਾ ਹਾਂ ਔਰ ਰਾਣੇ ਨੂੰ ਵਧਾਈ ਦਿੰਦਾ ਹਾਂ, ਜੋ ਜ਼ਿੰਮੇਵਾਰੀ ਇਹਦੇ ਮੋਢਿਆਂ ਤੇ ਪਾਰਟੀ ਨੇ ਪਾਈ ਹੈ, ਬਖੂਬੀ ਇਹਨੂੰ ਨਿਭਾਏਗਾ। ਤੇ ਨਾਲ ਹੀ ਮੈਂ ਜਿਹੜੇ ਪਠਾਨਕੋਟ ਜ਼ਿਲ੍ਹੇ ਦੇ ਵਿੱਚ ਜਿੰਨੇ ਵੀ ਅਹੁਦੇਦਾਰ ਨਵੇਂ ਬਣਾਏ ਗਏ ਆ ਯੂਥ ਅਕਾਲੀ ਦਲ ਦੇ, ਉਹਨਾਂ ਸਾਰਿਆਂ ਨੂੰ ਵੀ ਵਧਾਈ ਦਿੰਦਾ ਹਾਂ ਔਰ ਇਹ ਆਸ ਕਰਦਾ ਹਾਂ ਕਿ ਉਹ ਵੀ ਇਹਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਇਸੇ ਤਰ੍ਹਾਂ ਹੀ ਕੌਮ ਦੀ ਜਿਹੜੀ ਹੈ ਔਰ ਪਾਰਟੀ ਦੀ ਸੇਵਾ ਜਿਹੜੀ ਹੈ ਉਹ ਦਿਨ ਰਾਤ ਕਰਨਗੇ। ਇੱਕ ਵਾਰੀ ਫੇਰ ਇਹਨਾਂ ਸਾਰਿਆਂ ਛੋਟੇ ਵੀਰਾਂ ਨੂੰ ਬਹੁਤ ਬਹੁਤ ਮੁਬਾਰਕਾਂ, ਲੱਖ ਲੱਖ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਜੀ, ਆ ਜਾਓ।
ਅੱਜ ਸ਼ੈਲੀ ਰੋਡ ਤੇ ਸਾਡੇ ਸਤਿਕਾਰਯੋਗ ਸਰਦਾਰ ਮਨਪ੍ਰੀਤ ਸਿੰਘ ਜੀ ਸਾਹਨੀ, ਪ੍ਰਧਾਨ ਗੁਰਦੁਆਰਾ ਸਿੰਘ ਸਾਹਿਬ ਮਾਡਲ ਟਾਊਨ ਦੇ ਸ਼ੋਅਰੂਮ ਵਿਖੇ ਜੋ ਕੁਝ ਦਿਨ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਅਤੇ ਯੂਥ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸਰਬਜੀਤ ਸਿੰਘ ਜੀ ਝਿੰਜਰ ਵੱਲੋਂ ਜ਼ਿਲ੍ਹਾ ਪਠਾਨਕੋਟ ਦੇ ਚੌਥੀ ਵਾਰ ਬਹੁਤ ਹੀ ਮਿਹਨਤੀ ਔਰ ਨਿਧੜਕ ਜਸਪ੍ਰੀਤ ਸਿੰਘ ਜੀ ਰਾਣਾ ਨੂੰ ਜੋ ਪ੍ਰਧਾਨ ਨਿਯੁਕਤ ਕੀਤਾ ਚੌਥੀ ਵਾਰ ਜ਼ਿਲ੍ਹਾ ਪਠਾਨਕੋਟ ਦਾ, ਉਸ ਤਹਿਤ ਅੱਜ ਸਮੁੱਚੇ ਪਠਾਨਕੋਟ ਸ਼ਹਿਰ ਦੇ ਸਤਿਕਾਰਯੋਗ ਅਕਾਲੀ ਆਗੂ ਸਾਹਿਬਾਨ ਵੱਲੋਂ ਜਸਪ੍ਰੀਤ ਸਿੰਘ ਰਾਣਾ ਨੂੰ ਜਿੱਥੇ ਮੁਬਾਰਕਬਾਦ ਦਿੱਤੀ ਗਈ ਹੈ, ਉੱਥੇ ਸਰੋਪੇ ਭੇਂਟ ਕਰਕੇ ਉਹਨਾਂ ਨੂੰ ਉਤਸ਼ਾਹਤ ਕੀਤਾ ਗਿਆ। ਔਰ ਅੱਜ ਵਿਸ਼ੇਸ਼ ਤੌਰ ਤੇ ਇਸ ਮੌਕੇ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਸਵਰਗਵਾਸੀ ਜਥੇਦਾਰ ਦਿਲਬਾਗ ਸਿੰਘ ਜੀ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸੁਪੁੱਤਰ ਬੰਟੀ ਭਾਜੀ, ਉਹ ਵੀ ਪਹੁੰਚੇ ਨੇ। ਸਰਦਾਰ ਜਸਪਾਲ ਸਿੰਘ ਜੀ ਪਾਲੀ, ਪ੍ਰਿੰਸੀਪਲ ਮੱਸਾ ਸਿੰਘ ਜੀ, ਸਾਡੇ ਕੁਲਦੀਪ ਸਿੰਘ ਜੀ ਗੁੰਨਾ ਐਡਵੋਕੇਟ ਔਰ ਗੁਰਵਿੰਦਰ ਸਿੰਘ ਜੀ ਡਿੱਕੀ ਸਕੱਤਰ ਗੁਰਦੁਆਰਾ ਸਿੰਘ ਸਾਹਿਬ ਮਾਡਲ ਟਾਊਨ, ਰਾਜੂ ਜੀ, ਔਰ ਬਹੁਤ ਹੀ ਵੱਡੀ ਗਿਣਤੀ ਵਿੱਚ ਅੱਜ ਪਠਾਨਕੋਟ ਸ਼ਹਿਰ ਦੇ ਜੋ ਸੀਨੀਅਰ ਅਕਾਲੀ ਲੀਡਰ ਨੇ ਪਹੁੰਚੇ ਨੇ। ਔਰ ਮੈਂ ਸਾਰਿਆਂ ਵੱਲੋਂ ਜਸਪ੍ਰੀਤ ਸਿੰਘ ਰਾਣਾ ਨੂੰ ਜਿੱਥੇ ਵਧਾਈ ਦਿੰਦਾ, ਉੱਥੇ ਨਾਲ ਹੀ ਮੈਂ ਬੇਨਤੀ ਵੀ ਕਰਾਂਗਾ ਕਿ ਇਹ ਕੋਈ ਬਹੁਤ ਛੋਟੀ ਕੋਈ ਇਹ ਜ਼ਿੰਮੇਵਾਰੀ ਨਹੀਂ, ਬਹੁਤ ਵੱਡੀ ਜ਼ਿੰਮੇਵਾਰੀ ਆ, ਕਿਉਂਕਿ ਨੌਜਵਾਨ ਜਿਹੜੇ ਨੇ ਉਹ ਕਿਸੇ ਕੌਮ ਪਾਰਟੀ ਦੀ ਰੀੜ੍ਹ ਦੀ ਹੱਡੀ ਦੇ ਹੁੰਦੇ ਨੇ। ਸੋ ਮੈਂ ਬੇਨਤੀ ਇਹੀ ਕਰਾਂਗਾ ਕਿ ਵੱਧ ਤੋਂ ਵੱਧ ਨੌਜਵਾਨਾਂ ਨੂੰ ਲਾਮਬੰਦ ਕਰਕੇ ਪੰਥ ਅਤੇ ਪਾਰਟੀ ਨਾਲ ਇਹ ਜੋੜਨ। ਪਹਿਲਾਂ ਹੀ ਇਹ ਬਹੁਤ ਵਧੀਆ ਕੰਮ ਕਰ ਰਹੇ ਆ, ਜਿਸ ਕਰਕੇ ਇਹਨਾਂ ਨੂੰ ਚੌਥੀ ਵਾਰ ਪ੍ਰਧਾਨ ਬਣਾਇਆ ਗਿਆ। ਸੋ ਇੱਕ ਵਾਰ ਫਿਰ ਵਧਾਈ ਦਿੰਦਾ ਹੋਇਆ ਖਿਮਾ ਦਾ ਜਾਚਕ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
If you wish that your child learns today and leads tomorrow, bring them to A&M's GEMS Cambridge International School, Pathankot, affiliated to CBSE, New Delhi.
Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future ready school with shooting range, cricket academy, NCC Naval Unit, swimming classes, judo, taekwondo, karate, and skating classes, training of vocal, classical, and western music, dance classes for hip hop, freestyle, jazz, locking, popping, chess, horse riding, football, and so on. A&M's Gems Cambridge International School, opposite Canada Palace, near A&M Institutes, Jalandhar Dalhousie Bypass Road, Pathankot.